ਹਾਂਜੀ ਸ਼ਰਮਾ ਜੀ, ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਦਾ ਕੀ ਮੋਟਿਵ ਹੈ? ਤੁਸੀਂ ਕਿਹਾ ਸੀ ਇੱਕ ਅਹਿਮ ਖੁਲਾਸੇ ਕਰਨੇ ਨੇ।
ਅੱਜ ਦੀ Live ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਮੈਂ ਅੱਜ ਕੁਝ ਖੁਲਾਸੇ ਕਰਨ ਜਾ ਰਿਹਾ ਹਲਕਾ Guruharsahai 'ਚ ਜੋ ਕੁਝ ਹੋ ਰਿਹਾ, ਜੋ ਨਜ਼ਰ ਵੀ ਆ ਰਿਹਾ ਪਰ ਕੋਈ ਆਵਾਜ਼ ਨਹੀਂ ਬੁਲੰਦ ਕਰ ਰਿਹਾ। ਮੈਂ ਗੱਲ ਕਰ ਰਿਹਾ Guruharsahai 'ਚ ਬਣੇ ਬੱਸ ਸਟੈਂਡ ਦੀ। ਉਹ ਬੱਸ ਸਟੈਂਡ ਜਿਹਦਾ ਟੈਂਡਰ ਆਲਰੇਡੀ ਖਤਮ ਹੋ ਚੁੱਕਿਆ ਹੈ ਦੋ ਹਜ਼ਾਰ ਚੌਵੀ ਚੌਵੀ ਜੇ ਆਲਰੇਡੀ ਜਿਹੜਾ ਟੈਂਡਰ ਹੈ ਖਤਮ ਹੋ ਚੁੱਕਿਆ ਹੈ। ਇਹ ਟੈਂਡਰ ਸੀਗਾ ਇੱਕ ਬਾਰਾਂ ਦੋ ਹਜ਼ਾਰ ਤੇਈ ਤੋਂ ਲੈ ਕੇ ਤੀਹ ਗਿਆਰਾਂ ਦੋ ਹਜ਼ਾਰ ਚੌਵੀ ਤੱਕ ਦਾ ਟੈਂਡਰ ਹੈ। ਉਸ ਤੋਂ ਬਾਅਦ ਇਹ ਜਿਹੜਾ ਟੈਂਡਰ ਖਤਮ ਹੋਣ ਦੇ ਬਾਵਜੂਦ ਵੀ ਉਸ ਟੈਂਡਰ ਤੋਂ ਜਿਹੜੀ ਉਗਰਾਈ ਹੈ ਉਹ ਲਗਾਤਾਰ ਹੋ ਰਹੀ ਹੈ। ਉਹ ਟੈਂਡਰਾਂ ਤੋਂ ਬਾਅਦ ਵੀ ਜਿਹੜਾ ਪੈਸਾ ਇਕੱਠਾ ਹੋ ਰਿਹਾ ਹੈ ਉਹ ਪੈਸਾ ਕਿੱਥੇ ਜਾ ਰਿਹਾ ਹੈ, ਕਿਹਦੇ ਕੋਲ ਜਾ ਰਿਹਾ ਹੈ, ਕੀ ਉਹਦਾ ਮਿਸਯੂਜ਼ ਹੋ ਰਿਹਾ ਹੈ, ਇਹਦੇ ਬਾਰੇ ਅੱਜ ਖੁਲਾ- ਖੁਲਾਸੇ ਜਿਹੜੇ ਆ ਕਰਨ ਜਾ ਰਹੇ ਹਾਂ। ਮੈਂ ਕੱਲ੍ਹ ਈਓ ਸਾਹਿਬ ਨੂੰ ਪਰਸਨਲੀ ਇਹਦੇ ਬਾਬਤ ਮਿਲਿਆ ਵੀ ਸੀ, ਉਹਨਾਂ ਨਾਲ ਗੱਲਬਾਤ ਵੀ ਕੀਤੀ ਹੈ। ਇਹ ਇਕੱਲੇ ਆਪਣੇ Guruharsahai ਦੇ ਵਿੱਚ ਸਿਰਫ ਇੱਕ ਬੱਸ ਸਟੈਂਡ ਦੀ ਹੀ ਗੱਲ ਨਹੀਂ ਹੈ। Guruharsahai 'ਚ ਜਿੰਨੀਆਂ ਵੀ ਨਗਰ ਕੌਂਸਲ ਦੀਆਂ ਜਗ੍ਹਾ ਹੈਗੀਆਂ, ਉਹਨਾਂ ਦੇ ਉੱਪਰ ਜ਼ੋਰ ਅਜਮਾਇਸ਼ ਲਾ ਕੇ ਆਪਣੀਆਂ ਤਾਕਤਾਂ ਦਾ ਗਲਤ ਇਸਤੇਮਾਲ ਕਰਕੇ ਉਹਨਾਂ ਦੇ ਉੱਪਰ ਕਬਜ਼ੇ ਕਰਨ ਦੀ ਵੀ ਗੱਲ ਹੈ। ਉਹਨਾਂ ਨੂੰ ਆਪਣੇ ਮਨ ਮੁਤਾਬਿਕ ਜਿਹੜਾ ਹੈ, ਚਾਹੇ ਮੈਂ ਮਾਡਰਨ ਸਕੂਲ ਦੀ ਜਿਹੜੀ ਗੱਲ ਗੱਲ ਕਰਾਂ, ਮਾਡਰਨ ਸਕੂਲ ਵਾਲੀ ਥਾਂ ਹੈ, ਇਹ ਵੀ ਗੱਲ ਚੱਲ ਰਹੀ ਹੈ ਕਿ ਉਹਨਾਂ ਦੇ ਬਾਹਰ ਜਿਹੜੀਆਂ ਦੁਕਾਨਾਂ ਕੱਟ ਕੇ ਉਹਨਾਂ ਦੀ ਬੋਲੀ ਲਾ ਕੇ ਆਪਣੀ ਮਨਮਾਨੀ ਕਰਕੇ ਉਹਨਾਂ ਨੂੰ ਵੇਚ ਕੇ ਤੇ ਆਪਣੀਆਂ ਜੇਬਾਂ ਜਿਹੜੀਆਂ ਇਹ ਭਰਾਂਗੇ। ਮੈਂ ਜਿਹੜੀ ਗੱਲ ਗੱਲ ਤੇ ਆ ਰਿਹਾ ਵਾਪਸ ਕਿ ਜਿਹੜਾ ਟੈਂਡਰ ਖਤਮ ਹੋਇਆ, ਇਹ ਟੈਂਡਰ ਦੀ ਇੱਕ ਤਾਂ ਆਰਟੀਆਈ ਇੱਕ ਮਹੀਨਾ ਹੋ ਗਿਆ ਕਰੀਬਨ ਮੇਰੇ ਕੋਈ ਸਾਥੀ ਨੇ ਪਾਈ ਹੋਈ ਹੈ, ਉਹਦਾ ਜਵਾਬ ਹੁਣ ਤੱਕ ਪੁਖਤਾ ਨਹੀਂ ਦਿੱਤਾ। ਜਿਹੜੇ ਮਾਣਯੋਗ ਈਓ ਸਾਹਿਬ ਨੇ ਉਹਨਾਂ ਨਾਲ ਵੀ ਕੱਲ੍ਹ ਗੱਲ ਹੋਈ ਹੈ ਵੀ ਅਸਲ ਵਜ੍ਹਾ ਕੀ ਹੈ, ਕਾਰਨ ਕੀ ਹੈ, ਕਿਹੜਾ ਦਬਾਅ ਹੈ, ਸਾਡੇ ਨਾਲ ਤੁਸੀਂ ਗੱਲ ਕਰੋ, ਕੋਈ ਨਹੀਂ ਹੈ, ਤੁਸੀਂ ਨਵਾਂ ਟੈਂਡਰ ਪਾ ਕਿਉਂ ਨਹੀਂ ਰਹੇ, ਕੀ ਕਾਰਨ ਹੈ, ਕੀ ਵਜ੍ਹਾ ਹੈ? ਬੱਸ ਸਟੈਂਡ ਦਾ ਜਾ ਕੇ ਹਾਲ ਤੁਸੀਂ ਦੇਖ ਲਓ, ਜੇ ਪੈਸਾ ਆਊਗਾ ਤਾਂ ਬੱਸ ਸਟੈਂਡ ਸਹੀ ਢੰਗ ਨਾਲ ਚੱਲੇਗਾ, ਬੱਸ ਸਟੈਂਡ ਦੇ ਵਿੱਚ ਪੁਖਤਾ ਕੋਈ ਪ੍ਰਬੰਧ ਹੋਣਗੇ, ਪਰ ਨਹੀਂ, ਕਿਸੇ ਨੂੰ ਕੁਝ ਨਹੀਂ ਪਿਆਗਾ। ਸਿਰਫ ਇਹ ਹੈ ਕਿ ਆਵਾਜ਼ ਕਿਹੜਾ ਬਣੇਗਾ, ਆਵਾਜ਼ ਕਿਹੜਾ ਬੁਲੰਦ ਕਰੇਗਾ, ਸਭ ਚੁੱਪਚਾਪ ਜਿਹੜਾ ਆਰਾਮ ਨਾਲ ਸੁੱਤੇ ਪਏ। ਮੈਂ ਇਹ ਗੱਲ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਕਾਫੀ ਵਾਰ ਉਠਾ ਚੁੱਕਿਆ। Guruharsahai ਦੇ ਹਾਲਾਤ ਜਿਹੜੇ ਆ ਬਦ ਤੋਂ ਬੱਤਰ ਹੋ ਚੁੱਕੇ ਹੈ। ਹੁਣ ਬੱਸ ਸਟੈਂਡ ਇਕੱਲੇ ਦੀ ਗੱਲ ਨਹੀਂ ਹੈ, ਇੱਥੇ ਹੈ ਹੀ ਕੁਝ ਨਹੀਂ। ਜਿਹੜੇ ਇੱਥੋਂ ਦੇ ਵਿਧਾਇਕ ਨੇ ਉਹਨਾਂ ਨੇ ਵੀ ਹੁਣ ਤੱਕ ਕੋਈ ਵੀ ਮੰਗ ਹਲਕੇ ਨੂੰ ਲੈ ਕੇ ਨਹੀਂ ਰੱਖੀ। ਫਾਇਰ ਬ੍ਰਿਗੇਡ ਦੀ ਗੱਲ ਕਰੀਏ ਉਹ ਵੀ ਹੈ ਨਹੀਂ, ਹਸਪਤਾਲ 'ਚ ਕੋਈ ਵੀ ਪ੍ਰਬੰਧ ਹੈ ਨਹੀਂ। ਮੇਨ ਮੁੱਦਾ ਅਸੀਂ ਬੱਸ ਸਟੈਂਡ ਤੋਂ ਹੀ ਕਿਉਂ ਲਿਆ? ਮੈਂ ਤੁਹਾਨੂੰ ਇੱਥੋਂ ਹਸਪਤਾਲ ਦਾ ਵੀ ਸਾਰਾ ਕੁਝ ਜਗ ਜ਼ਾਹਰ ਕਰੂੰਗਾ ਕਿ ਹਸਪਤਾਲ ਦੇ ਵਿੱਚ ਜਿਹੜਾ ਵੀ ਕੋਈ ਪੈਸਾ ਆਇਆ, ਜਿਹੜਾ ਵੀ ਕੋਈ ਫੰਡ ਆਇਆ, ਉਹਦਾ ਮਿਸਯੂਜ਼ ਕਿੱਦਾਂ ਹੋ ਰਿਹਾ। ਹੁਣ ਗੱਲ ਕਰੀਏ ਵਾਰਡ ਨੰਬਰ ਚਾਹੇ ਤਿੰਨ ਹੈ, ਵਾਰਡ ਨੰਬਰ ਚਾਰ ਹੈ, ਚਾਹੇ ਗੁਰੂ ਸਾਹਿਬ ਪਿੰਡ ਹੈ, ਉਹਦੇ ਵਾਸਤੇ ਵੀ ਕੁਝ ਗ੍ਰਾਂਟ ਜਿਹੜੀ ਹੈ ਆਈ ਹੈ, ਉਹਦਾ ਵੀ ਮਿਸਯੂਜ਼ ਜਿਹੜਾ ਹੈ ਕਿਸ ਤਰੀਕੇ ਨਾਲ ਹੋ ਰਿਹਾ, ਉਹਦਾ ਵੀ ਤੁਹਾਨੂੰ ਆਉਂਦੇ ਟਾਈਮ ਦੇ ਵਿੱਚ ਅਸੀਂ ਜਿਹੜਾ ਖੁਲਾਸੇ ਕਰਾਂਗੇ। ਨਾਲ ਹੀ ਅੱਜ ਜਿਹੜੀ ਇੱਕ ਸੰਵੇਦਨਸ਼ੀਲ ਜਿਹੜੀ ਗੱਲ ਹੈ ਉਹਦੇ ਬਾਰੇ ਮੈਂ ਗੱਲ ਕਰਨਾ ਚਾਹੁੰਦਾ, ਜੋ ਅੰਮ੍ਰਿਤਸਰ 'ਚ ਮਜੀਠੇ ਵਿਖੇ ਹੋਇਆ ਹੈ, ਕਿ ਜ਼ਹਿਰੀਲੀ ਜਿਹੜੀ ਸ਼ਰਾਬ ਹੈ, ਸ਼ਰਾਬ ਮਾਫੀਆ ਵੱਲੋਂ ਜਿਹੜਾ ਕੋਰਾ ਧੰਦਾ ਇਹ ਚੱਲ ਰਿਹਾ ਸ਼ਰਾਬ ਵੇਚਣ ਦਾ, ਉਹਦੇ ਨਾਲ ਤਕਰੀਬਨ ਚੌਦਾਂ ਘਰ ਜਿਹੜੇ ਉਜਾੜੇ ਗਏ ਹੈ, ਚੌਦਾਂ ਜਿਹੜੀਆਂ ਮੌਤਾਂ ਹੋਈਆਂ। ਸਭ ਤੋਂ ਪਹਿਲਾਂ ਤਾਂ ਮੈਂ ਉਸ ਪਰਿਵਾਰ ਨੂੰ, ਉਸ ਘਰ ਨੂੰ ਜਿਹੜਾ ਇਹ ਸੰਵੇਦਨਸ਼ੀਲ ਜਿਹੜਾ ਮਾਹੌਲ ਜਿਹੜਾ ਬਣਿਆ ਹੋਇਆ, ਉਹ ਖਾਸ ਕਰਕੇ ਮਾਫੀਆ ਦੇ ਉੱਪਰ ਕੰਟਰੋਲ ਕਰਨ ਵਾਸਤੇ ਮੈਂ ਸਰਕਾਰ ਨੂੰ ਬੇਨਤੀ ਕਰਦਾ, ਇੱਦਾਂ ਦੇ ਮਾਫੀਆ ਨੂੰ ਜਲਦ ਤੋਂ ਜਲਦ ਜਿਹੜਾ ਖਤਮ ਕਰਨ ਦੀ ਲੋੜ ਹੈ ਆਪਾਂ ਨੂੰ। ਔਰ ਉਹਨਾਂ ਪਰਿਵਾਰ ਨੂੰ, ਉਹਨਾਂ ਪਰਿਵਾਰ ਦੇ ਨਾਲ ਸਰਕਾਰ ਖੜੀ ਹੈ, ਪਾਰਟੀ ਖੜੀ ਹੈ, ਅਸੀਂ ਸਭ ਖੜੇ ਹਾਂ। ਹੁਣ ਵਾਪਸ ਉਸੇ ਮੁੱਦੇ ਤੇ ਆਉਂਦੇ ਆ ਕਿ Guruharsahai ਦਾ ਜਿਹੜਾ ਬੱਸ ਸਟੈਂਡ ਹੈ, ਉਹਦੀ ਹਕੀਕਤ ਕੀ ਹੈ। ਤਾਂ ਮੈਂ ਹੁਣ ਫੋਨ ਲਾਉਣ ਜਾ ਰਿਹਾ, ਇੱਥੋਂ ਦੇ ਜਿਹੜੇ ਐਗਜ਼ੀਕਿਊਟਿਵ ਆਫੀਸਰ ਹੈ, ਉਹ ਇਹਦੇ ਬਾਰੇ ਕੀ ਬਿਆਨ ਕਰਦੇ ਆ, ਪੂਰੀ ਸੱਚਾਈ ਤੁਸੀਂ Live ਸੁਣੋਗੇ। ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਹ Video ਵੱਧ ਤੋਂ ਵੱਧ ਅਗਾਂਹ ਲੋਕਾਂ ਤੱਕ ਪਹੁੰਚ ਸਕੇ, ਹਲਕਾ Guruharsahai ਦੀ ਸੱਚਾਈ ਜਿਹੜੀ ਹੈ ਸਰਕਾਰ ਤੱਕ ਪਹੁੰਚ ਸਕੇ ਕਿ ਇੱਥੇ ਕੀ ਕੁਝ ਚੱਲ ਰਿਹਾ ਹੈ। ਸੋ ਮੈਂ ਹੁਣ Whatsapp ਕਾਲ ਦੇ ਰਾਹੀਂ ਤੁਹਾਨੂੰ ਮੈਂ ਦਿਖਾਊਂਗਾ ਵੀ ਕੀ ਉਹਨਾਂ ਦਾ ਜਵਾਬ ਹੈ, ਕੀ ਕਹਿਣਾ ਚਾਹੁੰਦੇ ਆ ਈਓ ਸਾਹਿਬ। ਤਾਂ ਈਓ ਸਾਹਿਬ ਦੀ ਜੋ ਵੀ ਬਿਆਨੀ ਹੈ ਤੁਸੀਂ ਆਪ ਸੁਣ ਸਕਦੇ ਹੋ, ਤੁਸੀਂ ਆਪ ਸਮਝ ਸਕਦੇ ਹੋ ਕਿ ਉਹ ਕੀ ਕਹਿਣਾ ਚਾਹੁੰਦੇ ਹੈ, ਅਸਲ ਕਰਕੇ ਕਹਾਣੀ ਕੀ ਹੈ, ਕੀ ਕਾਰਨ ਹੈ, ਆਖਰ ਗੁਰੂ ਸਾਹਿਬ ਮਿਊਨਿਸਪਲ ਕੌਂਸਲ ਦਾ ਪੈਸਾ ਜਾ ਕਿੱਥੇ ਰਿਹਾ ਹੈ। ਜਦੋਂ ਕੋਈ ਤਨਖਾਹਾਂ ਦੀ ਗੱਲ ਗੱਲ ਆਉਂਦੀ ਹੈ, ਜਿਹੜੇ ਸਫਾਈ ਕਰਮਚਾਰੀ ਹੈ, ਤਾਂ ਉਹਨਾਂ ਨੂੰ ਇਹ ਕਿਹਾ ਜਾਂਦਾ ਹੈ ਕਿ ਇਹ ਜਿਹੜਾ ਪੈਸਾ ਸਾਡੇ ਕੋਲ ਹੈ ਨਹੀਂ, ਪੈਸਾ ਖਤਮ ਹੋ ਚੁੱਕਿਆ ਹੈ। ਪੈਸਾ ਆਊਗਾ ਕਿੱਥੋਂ ਜੇ ਸਾਰੇ ਦਾ ਸਾਰਾ ਪੈਸਾ ਹੀ ਮਿਸਯੂਜ਼ ਹੋ ਰਿਹਾ ਹੈ? ਇਹ ਬੱਸ ਸਟੈਂਡ ਤੇ ਇੱਕ ਛੋਟੀ ਜਿਹੀ ਮਿਸਾਲ ਹੈ, ਬੱਸ ਸਟੈਂਡ ਬਿਲਕੁਲ ਛੋਟੀ ਜਿਹੀ ਮਿਸਾਲ ਹੈ, ਬਾਕੀ ਪਤਾ ਨਹੀਂ ਪੈਸਾ ਕਿੱਧਰ ਦਾ ਕਿੱਧਰ ਜਾ ਰਿਹਾ ਹੈ। ਤੇ ਮੈਂ ਹੁਣ ਜਿਹੜੇ ਮੌਕੇ ਦੇ ਐਮਸੀ ਹੈ ਉਹਨਾਂ ਨੂੰ ਫੋਨ ਲਾ ਕੇ ਸਭ ਕੁਝ ਤੁਹਾਡੇ ਸਾਹਮਣੇ ਜਿਹੜਾ ਨਜ਼ਰ ਆ ਜਾਏਗਾ। ਇਹਨਾਂ ਨਾਮ ਹੈ ਜੀ ਹੈਪੀ ਗਰਗ ਨਾਮ ਹੈ ਇਹਨਾਂ ਦਾ। ਇਹਨਾਂ ਨੂੰ ਮੈਂ ਫੋਨ ਲਾਉਣ ਜਾ ਰਿਹਾ, ਇਹ ਸਾਰੀ ਕੁਝ ਹਕੀਕਤ ਜਿਹੜੀ ਹੈ ਇਹ ਹੁਣ ਬਿਆਨ ਕਰਨਗੇ। ਆ ਰਿੰਗ ਲਾਤੀ ਹੈ, ਇਹਨਾਂ ਤੋਂ ਆਪਾਂ ਪੁੱਛਦੇ ਹਾਂ।
ਹੈਲੋ।
ਹੈਲੋ,
ਹਾਂਜੀ ਵੀਰ ਜੀ।
ਕੀ ਹਾਲ ਚਾਲ ਹੈ ਈਓ ਸਾਹਿਬ, ਠੀਕ ਹੋ?
ਹਾਂਜੀ ਹਾਂਜੀ ਸਰ ਜੀ, ਕੌਣ ਬੋਲ ਰਹੇ ਸਰ ਜੀ?
ਮੈਂ ਸਰ ਦੀਪਕ ਸ਼ਰਮਾ ਗੱਲ ਕਰ ਰਿਹਾ ਤੇ ਤੁਹਾਡੇ ਨਾਲ ਕੁਝ ਗੱਲਬਾਤ ਪੁੱਛਣਾ ਚਾਹੁੰਦਾ ਮੈਂ।
ਅੱਛਾ ਅੱਛਾ, ਹਾਂ।
ਤੇ
ਹਾਂਜੀ, ਹੁਕਮ ਕਰੋ। ਇੱਕ ਬਾਰਾਂ
ਇੱਕ ਬਾਰਾਂ ਦੋ ਹਜ਼ਾਰ ਤੇਈ ਤੋਂ ਸ਼ੁਰੂ ਹੋਇਆ ਸੀ।
ਅਰੇ ਇਹਨੂੰ ਐਕਚੁਅਲੀ ਮੈਨੂੰ ਇਹਦੇ ਬਾਰੇ ਪ- ਇਹ- ਠੀਕ ਹੈ, ਚਲੋ ਹੋਇਆ, ਠੀਕ ਹੈ ਜੀ।
ਅਸਲ 'ਚ ਨਾ ਇਸ ਟੈਂਡਰ ਬਾਰੇ ਜਾਣਕਾਰੀ ਲੈਣਾ ਚਾਹੁੰਦੇ ਹਾਂ ਵੀ ਜਿਹੜੇ ਟੈਂਡਰ ਦੀ ਉਗਰਾਹੀ ਹੈ ਇਹ ਕੌਣ ਕਰ ਰਿਹਾ ਹੈ, ਟੈਂਡਰ ਦਾ ਪੈਸਾ ਕੀ ਨਗਰ ਕੌਂਸਲ ਕੋਲ ਆ ਰਿਹਾ ਹੈ, ਪਹੁੰਚ ਰਿਹਾ ਆਪਣੇ ਕੋਲ ਜਾਂ ਨਹੀਂ?
ਮੈਨੂੰ ਪਤਾ ਹੈ ਕਿ ਦੱਸ ਸਕਦਾ ਇਹ ਬਾਰੇ ਤਾਂ ਮੈਂ ਪਤਾ ਕਰ ਲੈਣਾ, ਕੋਈ ਗੱਲ ਨਹੀਂ ਜੀ।
ਐਦਾਂ ਨਾ ਆਪਾਂ ਨੂੰ ਦੋ ਮਹੀਨੇ ਹੋ ਗਏ ਆਏ ਨੂੰ, ਤੇ ਇਹਦੇ ਬਾਰੇ ਆਪਾਂ ਨੂੰ ਕੁਝ ਤਾਂ ਜਾਣਕਾਰੀ ਹੋਣੀ।
ਤੇ ਸਰ ਨਹੀਂ, ਉਹ ਤਾਂ ਮੈਂ ਬਾਕੀ ਮੈंने ਇਹ ਚੀਜ਼ਾਂ ਬਾਰੇ ਮੈਂ ਤਾਂ ਮੈਂ ਤਾਂ ਹੁਣ ਧਿਆਨ ਗਿਆ ਨਾ ਜੀ ਇਹ ਚੀਜ਼ਾਂ ਬਾਰੇ। ਕੋਈ ਨਾ, ਮੈਂ ਕਰਵਾ ਦਿੰਦਾ ਸਰ, ਕੋਈ ਦਿੱਕਤ ਨਹੀਂ।
ਇਹ ਜਿਵੇਂ ਵੀ ਹੈ ਨਾ, ਜਿਹੜੇ ਪੈਸੇ ਕੋਈ ਬਣਦੇ ਆ ਜਾਂ ਨਵਾਂ ਕੋਈ ਟੈਂਡਰ ਪੈਣ ਵਾਲਾ ਹੈ, ਇਹ ਸੁਣਨ ਚ ਆਇਆ ਕਿ ਟੈਂਡਰ ਪਿਆ ਨਹੀਂਗਾ, ਨਵਾਂ ਟੈਂਡਰ ਪੈਣ ਵਾਲਾ ਹੈ। ਬਿਨਾਂ ਟੈਂਡਰ ਦੇ
ਪਾਤਾ ਸਰ, ਪਾਤਾ ਪਾਤਾ ਜੀ, ਪਾਤਾ ਪਾਤਾ।
ਪਾਤਾ ਟੈਂਡਰ? ਇਹ ਕਦੋਂ ਪਾ ਰਹੇ ਹੋ?
ਹਾਂਜੀ, ਆ ਪਾ ਰਹੇ ਹਾਂ ਜੀ।
ਇਹ ਟੈਂਡਰ ਨਾ ਇੱਕ ਦੋ ਦਿਨ ਦੇ ਵਿੱਚ ਪਾ ਕੇ ਇਹਨੂੰ ਪੁਖਤਾ ਕਰਿਆ ਜਾਵੇ।
ਹਾਂਜੀ ਸਰ।
ਇੱਥੇ ਜਿਹੜਾ ਟੈਂਡਰ ਦਾ ਪਿੱਛੇ ਟੈਂਡਰ ਪਿਆ ਉਹਨੂੰ ਹੀ ਕੰਟੀਨਿਊਸ ਉੱਥੇ ਜਦੋਂ ਟੈਂਡਰ ਹੀ ਖਤਮ ਹੋ ਚੁੱਕਿਆ ਹੈ, ਉਹ ਟੈਂਡਰ ਦਾ ਜਿਹੜਾ ਪੈਸਾ ਹੈ ਉਹ ਕਿਹਦੇ ਕੋਲ ਆ ਰਿਹਾ ਹੈ, ਕਿਵੇਂ ਆ ਰਿਹਾ ਹੈ, ਇਹ ਕਿਹੜਾ ਮਾਫੀਆ 'ਚ ਕੋਈ ਕੰਮ ਕਰ ਰਿਹਾ ਜਾਂ ਕੀ ਗੱਲਬਾਤ ਹੈ?
ਉਹ ਕੋਈ ਨਾ, ਨਹੀਂ ਨਹੀਂ, ਕੋ- ਕੋਈ ਗੱਲ ਸਰ, ਮੈਂ ਕਰਵਾ ਰਿਹਾ ਸਰ, ਮੈਂ ਕਰਵਾ ਰਿਹਾ।
ਤੇ ਗੈਰ ਵਸੂਲੀ ਕੀਤੀ ਜਾ ਰਹੀ ਕਾਰਵਾਈ ਹੋਏਗੀ।
ਇਹ ਵਸੂਲੀ ਬਿਲਕੁਲ ਬੰਦ ਕਰਾਈ ਜਾਵੇ ਤਾਂ ਜੋ ਪੈਸਾ ਸਹੀ ਇਸਤੇਮਾਲ ਕੀਤਾ ਜਾ।
ਨਹੀਂ ਸਰ, ਮੈਂ ਕਰਵਾ ਰਿਹਾ ਕਰਵਾ ਰਿਹਾ, ਤੁਹਾਡੇ ਸਾਹਮਣੇ ਹੋਇਆ। ਨਹੀਂ ਸਰ, ਮੈਂ ਤਾਂ ਬੈਠੀ ਇਸ ਕੰਮ
ਇੱਕ ਨਾ ਸਰ,
ਜੇ ਕਿਸੇ ਨੇ
ਨੂੰ।
ਇੱਕ ਗੱਲ ਹੋਰ ਤੁਹਾਨੂੰ ਇੱਕ ਗੱਲ ਹੋਰ ਤੁਹਾਨੂੰ ਮੈਂ ਕਰਨਾ ਚਾਹੁੰਦਾ ਕਿ ਨਗਰ
ਗੈਰ ਵਸੂਲੀ ਕੀਤੀ ਹੈ ਤਾਂ ਕਾਰਵਾਈ ਹੋਏਗੀ।
ਹੁਕਮ ਕਰੋ ਜੀ।
ਨਗਰ ਨਗਰ ਕੌਂਸਲ ਦੀ ਕੁਝ ਅਜਿਹੀਆਂ ਜਗ੍ਹਾ ਹੈਗੀਆਂ Guruharsahai 'ਚ ਜਿੰਦਾ ਕੋਈ ਮਿਸਯੂਜ਼ ਕਰਨ ਦੀਆਂ ਖਬਰਾਂ ਆਈਆਂ ਸਾਹਮਣੇ, ਉਹਦੀ ਕੋਈ ਗੱਲਬਾਤ ਚੱਲੀ ਹੈ ਵੀ ਕੋਈ ਕਹਿੰਦੇ ਵੀ ਇਹਨੂੰ ਇਸ ਤਰੀਕੇ ਨਾਲ ਲਿਖਾ ਲਈਏ, ਇਸ ਤਰੀਕੇ ਨਾਲ ਲਿਖਾ ਲਈਏ, ਕੋਈ ਕਹਿੰਦੇ ਗੈਰ ਕਾਨੂੰਨੀ ਢੰਗ ਨਾਲ ਬੋਲੀਆਂ ਜਿਵੇਂ ਮਾਡਰਨ ਸਕੂਲ ਵਾਲੀ ਥਾਂ ਹੈ, ਤਾਂ ਇਹਦਾ ਵੀ ਤੁਸੀਂ ਗੌਰ ਦਿਓ ਜੇ, ਕੋਈ ਵੀ ਇੱਦਾਂ ਦੀ ਗੱਲ ਆਪਾਂ ਹੋਣ ਨਹੀਂ ਦੇਣੀ ਗੁਰੂ ਸਾਹਿਬ।
ਸਰ, ਐਕਚੁਅਲੀ ਮੈਂ ਨਾ ਪਹਿਲਾਂ ਮੈਂ ਕਿਹਾ ਮੇਰੇ ਮੇਰੇ ਕੋਲ ਮੈਨੂੰ ਪਿਛਲਾ ਨਹੀਂ ਪਤਾ।
ਠੀਕ ਹੈ ਜੀ।
ਮੈਂ ਕਿਹਾ ਮੈਨੂੰ ਪਿਛਲਾ ਕਹਿ ਜੋ ਮੇਰੇ ਟਨੋਰ ਤੁਹਾਨੂੰ ਇਹ ਕੋਈ ਦਿੱਕਤ ਨਹੀਂ ਆਊ।
ਤਾਂ ਜਿਹੜੇ ਕੋਈ ਇੱਦਾਂ ਦਾ ਮਿਸਯੂਜ਼ ਕਰ ਰਹੇ ਹੈ ਜਾਂ ਜਿਹੜਾ ਕੰਟਰੈਕਟ ਖਤਮ ਹੋ ਰਿਹਾ ਹੈ।
ਮੈਂ ਕਿਹਾ ਸਰ, ਮੈਨੂੰ ਦੇਖੋ, ਮੈਨੂੰ ਪੁਰਾਣਾ ਮੈਨੂੰ ਪੁਰਾਣਾ ਕੁਛ ਨਹੀਂ ਕੋ ਪਤਾ। ਮੈਂ ਐਕਚੁਅਲੀ ਮੇਰੇ ਕੋਲ ਹੈਗੀ ਸਟਾਫ ਦੀ ਘਾਟ, ਬੰਦੇ ਦੋ ਨੇ ਕੰਮ ਕਰਨ ਵਾਲੇ, ਕਿਉਂਕਿ ਦਿੱਕਤ ਬਹੁਤ ਵੱਡੀ ਦਿੱਕਤ ਅਸੀਂ ਜੇ ਪ੍ਰਾਈਵੇਟ ਰੱਖਦੇ ਹਾਂ, ਉਹ ਬੰਦੇ ਵੀ ਥੋੜੇ ਮਹੀਨਾ ਮਹੀਨਾ ਇਫੈਕਟ ਤੋਂ ਫਿਰ ਉਹ ਵੀ ਇਹੋ ਜਿਹੇ ਹੋਏ ਆ।
ਠੀਕ ਹੈ। ਹੂੰ ਹਾਂਜੀ, ਉਹ ਗੱਲ ਨਹੀਂ, ਪਰ ਇਹਨਾਂ ਨੂੰ ਪਰ ਜਿਹੜੇ ਇਹ ਗੈਰ ਕਾਨੂੰਨੀ ਢੰਗ ਨਾਲ ਵਸੂਲੀ ਕਰ ਰਹੇ ਆ
ਸਮਝਦੇ ਮੇਰੀ ਗੱਲ ਨਾ? ਮੈਨੂੰ ਸਰ ਹੌਲੀ ਮੈਨੂੰ ਨਾ ਸਰ ਹੂੰ ਮੈਂ ਕਿਹਾ ਸਰ ਮੈਨੂੰ ਵੈਸੇ ਮੈਨੂੰ ਮੇਰੇ ਤੁਸੀਂ ਮੈਨੂੰ ਦੋ ਨੌਲੇਜ ਨੌਲੇਜ ਮੈਨੂੰ ਪਤਾ ਲੱਗੇ, ਮੈਂ ਤੁਹਾਨੂੰ ਦੱਸਾਂਗਾ ਵੀ ਹਾਂ ਠੀਕ ਹੈ, ਫਿਰ ਮੈਂ ਆਪੇ ਖਿੱਚਾਂਗਾ, ਮੇਰੀ ਡਿਊਟੀ ਹੈ।
ਉਹਨਾਂ ਉੱਪਰ ਐਕਸ਼ਨ ਲਓਗੇ ਤੁਸੀਂ? ਉੱਥੇ ਨਾ ਬੰਟੀ ਉੱਥੇ ਨਾ ਬੰਟੀ ਨਾਮ ਦੇ ਇੰਚਾਰਜ ਲਾਏ ਆ ਬੱਸ ਸਟੈਂਡ 'ਚ।
ਤੁਸੀਂ ਮੈਨੂੰ ਉਹ ਚੀਜ਼ਾਂ ਦਿਓ, ਮੈਨੂੰ ਕੋਈ ਦਿੱਕਤ ਨਹੀਂ।
ਚਲੋ ਮੈਂ ਉਹਨਾਂ ਨਾਲ ਵੀ ਪੁੱਛ ਲੈਣਾ ਕੀ ਗੱਲਬਾਤ ਹੈ।
ਹਾਂਜੀ ਹਾਂਜੀ ਹੈ।
ਬਾਕੀ ਤੁਸੀਂ ਜਿਹੜਾ ਵੀ ਕੋਈ
ਉਹ ਬੰਦਾ ਸਰ ਅੱਛਾ ਪਤਾ ਹੁਣ ਪਤਾ ਨਹੀਂ ਲੱਗਦਾ ਕੁਛ, ਕੋਈ ਗੱਲ ਨਹੀਂ, ਮੈਨੂੰ ਪੁੱਛੋ ਉਹਦੇ ਰਿਗਾਰਡਿੰਗ ਜੋ ਵਿੱਚ ਮਰਜ਼ੀ ਡਿਟੇਲ ਲੈ ਲਈ, ਪਰ ਮੈਂ ਉਹਦੇ ਰੋਲਿੰਗ ਬੋਰਡ ਲਈ ਲਗਾ ਰਿਹਾ ਕਿਉਂਕਿ ਮੇਰੀ ਨਿਗਾਹ 'ਚ ਨਹੀਂ ਸੀ ਇਹ ਚੀਜ਼ਾਂ ਪਹਿਲਾਂ।
ਓਕੇ, ਚਲੋ ਬੋਲੀ ਲਗਾ ਕੇ ਜੋ ਵੀ ਹੈ ਉਹ ਮੈਂ ਹਾਂ
ਹੁਣ ਤੁਸੀਂ ਐਂ ਲਾ ਲਓ, ਅੱਜ ਮੈਂ ਗਿਆਰਾਂ ਵਜੇ, ਮੇਰੀ ਗੱਲ ਸੁਣੋ ਤੁਸੀਂ, ਮੈਂ ਗਿਆਰਾਂ ਵਜੇ ਅੱਜ ਮੀਟਿੰਗ ਲਗਾ ਕੇ ਵਿਹਲਾ ਹੋਇਆ, ਐਂ ਲਾ ਲਓ ਚਾਰ ਵਜੇ ਫੇਰ ਮੀਟਿੰਗ ਤੇ ਜਾਣਾ ਹੈ।
ਠੀਕ ਹੈ, ਠੀਕ ਹੈ ਜੀ, ਓਕੇ, ਠੀਕ ਹੈ।
ਜੇ ਮੈਂ ਦੋ ਵਜੇ ਚੱਲੂ, ਮੈਂ ਚਾਰ ਵਜੇ ਪਹੁੰਚੂਗਾ। ਕੱਲ ਮੈਂ ਚੰਡੀਗੜ੍ਹ ਮੀਟਿੰਗ ਤੇ ਜਾਣਾ ਹੈ। ਐਡਾ ਕਿ ਕੰਮ ਸ਼ੁਰੂ ਬਿਜੀ ਹੈ, ਮੈਂ ਤਾਂ ਆਪ ਹੀ ਔਖਾ ਹੋਇਆ ਪਿਆ।
ਚਲੋ ਕੋਈ ਗੱਲ ਨਹੀਂ ਹੈ ਸਰ, ਤੁਸੀਂ ਇਹ ਜਿੰਨਾ ਜਲਦੀ ਹੋ ਸਕਦਾ ਇਹਨੂੰ ਸਹੀ ਢੰਗ ਨਾਲ ਆਪਾਂ ਚਲਾਈਏ ਤਾਂ ਜੋ ਗੁਰੂ ਸਾਹਿਬ ਹਲਕੇ ਦਾ ਮਿਸਯੂਜ਼ ਨਾ ਹੋਵੇ ਪੈਸਾ।
ਮੈਂ ਕਿਹਾ ਸਰ, ਮੈਂ ਕਿਹਾ ਕੋਈ ਮੈਂ ਕਿਹਾ ਬ੍ਰਦਰ ਦੇਖੋ ਮੇਰੀ ਗੱਲ ਸੁਣੋ, ਹੁਣ ਮੈਂ ਕੱਲ ਵੀ ਦੱਸਿਆ ਸੀ ਵੀ ਜਿਹੜੀ ਤੁਸੀਂ ਗੱਲ ਕਰਦੇ ਪਏ ਨਾ, ਤੁਸੀਂ ਤੁਸੀਂ ਆਪਣੇ ਕੋਲ ਬਿਲਕੁਲ ਠੀਕ ਹੋਵੋਗੇ, ਮੈਂ ਨਹੀਂ ਕਹਿੰਦਾ ਤੁਸੀਂ ਗਲਤ ਜਾਂ ਤੁਸੀਂ ਸਹੀ ਨਹੀਂ ਹੋਗੇ, ਠੀਕ ਹੈ ਨਾ?
ਹੂੰ ਬਿਲਕੁਲ। ਹੂੰ
ਪਰ ਮੇਰੇ ਪਾਰਟ ਤੇ ਮੈਂ ਤਾਂ ਹੁਣ ਕੱਲ ਐਂ ਲਾ ਲਓ ਵੀ ਅੱਜ ਯੂ ਐਲ ਵੀ ਭੇਜੀਆਂ ਨੇ, ਅੱਜ ਚਾਰ ਵਜੇ ਨਵੇਂ ਡੀ ਸਾਹਿਬ ਉਹਨਾਂ ਨੇ ਬੁਲਾਇਆ, ਕੱਲ ਮੈਂ ਸਵੇਰੇ ਚੰਡੀਗੜ੍ਹ ਨਿਕਲਣਾ ਹੈ, ਪਰਸੋਂ ਮੈਂ ਆਉਂਗਾ।
ਠੀਕ ਹੈ, ਓਕੇ, ਠੀਕ ਹੈ, ਠੀਕ ਹੈ।
ਦੇਖੋ ਜੀ, ਤੇ ਮਤਲਬ ਕਿ ਟਾਈਮ ਖੁਦ ਨੂੰ ਆਪ ਨਹੀਂ ਪਤਾ ਲੱਗਦਾ ਵੀ ਕੀ ਹੋਈ ਜਾਂਦਾ ਹੈਗਾ ਸਿਸਟਮ ਦਾ।
ਚਲੋ ਕੋਈ ਨਹੀਂ, ਜਿੱਦਾਂ ਤੁਸੀਂ ਫ੍ਰੀ ਹੁੰਨੇ
ਸਟਾਫ ਉਹੀ ਰਹਿੰਦਾ, ਉਹ ਦਸ ਬੰਦੇ ਹੁਣ ਇੱਕ ਬੰਦਾ ਇੱਧਰ ਨੂੰ, ਹਾਂ, ਕੋਈ ਗੱਲ ਨਹੀਂ ਸਰ, ਮੈਂ ਇਹ ਕੋਈ ਤੁਸੀਂ ਮੇਰੇ
ਜਿੱਦਾਂ ਫ੍ਰੀ ਹੁੰਨੇ ਹੋ, ਜਿਹੜਾ ਵੀ ਕੋਈ ਟੈਂਡਰ ਪਾਉਣਾ ਚਾਹੁੰਦਾ ਹੈ ਸਭ ਨੂੰ ਬੁਲਾਓ, ਜਿੱਦਾਂ ਜਿੱਦਾਂ ਵੀ ਟੈਂਡਰ ਪੈਂਦਾ ਸਹੀ ਸਲਾਮਤ ਆਪਾਂ ਢੰਗ ਨੂੰ ਪਾ ਕੇ ਚਲਾਈਏ।
ਸਰ ਅਸੀਂ ਤਾਂ ਦੇਖੋ ਦੇਖੋ ਸਰ, ਅਸੀਂ ਮੇਰੀ ਗੱਲ ਨਹੀਂ ਸਮਝੇ, ਅਸੀਂ ਤਾਂ ਉਹਦੀ ਬੋਲੀ ਕਰਵਾ ਦੇਣੀ ਹੈ।
ਹਾਂਜੀ,
ਦੇਖੋ ਜੀ, ਹੁਣ ਜਿਹੜਾ ਬੰਦਾ ਆਉਂਦਾ ਨਹੀਂ, ਹਾਂ ਠੀਕ ਹੈ ਨਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ ਜੀ।
ਬਸ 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 ਬਸ, ਬਿਲਕੁਲ।
ਮੇਰੇ ਵਾਰਡ ਦੇਖੋ ਹਾਂ ਵੀ ਮੈਂ ਗਲਤ ਹਾਂ, ਤੁਸੀਂ ਜੋ ਮਰਜ਼ੀ ਕਰੋ।
ਚਲੋ ਉਮੀਦ ਕਰਦੇ ਹਾਂ ਕਿ ਚਲੋ ਉਮੀਦ ਕਰਦੇ ਹਾਂ ਜਿਹੜਾ ਕੋਈ ਅਗਰ ਉਹ ਵਸੂਲੀ ਕਰ ਰਹੇ ਆ ਗੈਰ ਕਾਨੂੰਨੀ ਢੰਗ ਦੇ ਨਾਲ, ਤੁਸੀਂ ਉਹਨਾਂ ਉੱਪਰ ਕੋਈ ਨਾ ਕੋਈ ਜ਼ਰੂਰ ਸਖਤ ਐਕਸ਼ਨ ਲਓਗੇ।
ਮੈਂ ਕਿਹਾ ਜ਼ਰੂਰ, ਮੈਂ ਕਿਹਾ ਕੋਈ ਗੱਲ ਨਹੀਂ ਸਰ, ਕੋਈ ਗੱਲ ਨਹੀਂ, ਦਿੱਕਤ ਨਾ ਮੰਨੋ।
ਠੀਕ, ਧੰਨਵਾਦ ਜੀ, ਧੰਨਵਾਦ ਜੀ। ਇਹ ਜਿਹੜੇ ਤੁਸੀਂ ਬਿਆਨ ਸੁਣੇ ਆ ਈਓ ਸਾਹਿਬ ਦੇ, ਕਹਿੰਦੇ ਆ ਵੀ ਮੈਂ ਨਵਾਂ, ਮੈਨੂੰ ਇੱਥੇ ਨਹੀਂ ਪਤਾ, ਗੱਲ ਸੱਚੀ ਹੈ।
ਕਿ ਪ੍ਰੋਬੇਸ਼ਨ ਪੀਰੀਅਡ ਹੈ, ਇਹ ਡਾਇਰੈਕਟਲੀ ਟ੍ਰੇਨਿੰਗ ਤੋਂ ਬਾਅਦ ਦੋ ਮਹੀਨੇ ਹੋਏ ਆ ਇਹਨਾਂ ਨੂੰ ਲੱਗੇ ਨੂੰ। ਕੱਲ੍ਹ ਵੀ ਮੇਰੀ ਖੁੱਲ੍ਹ ਕੇ ਗੱਲ ਹੋਈ ਇਸ ਬਾਬਤ, ਤਾਂ ਇਹਨਾਂ ਦਾ ਇਹੀ ਕਹਿਣਾ ਹੈ ਕਿ ਜਿਹੜੇ ਟੈਂਡਰ ਹੈ ਮੈਂ ਬਹੁਤ ਜਲਦ ਕਰਵਾਉਣ ਜਾ ਰਿਹਾ, ਬਹੁਤ ਜਲਦ ਇਹਨੇ ਟੈਂਡਰ ਹੋ ਜਾਣਗੇ। ਪਰ ਜਿਹੜੀ ਮੇਰੀ ਸਮਝ ਦੇ ਵਿੱਚ ਆਇਆ, ਅਕਤੂਬਰ ਮਹੀਨੇ ਤੇ ਨਵੰਬਰ ਮਹੀਨੇ, ਦੋ ਮਹੀਨੇ ਦੇ ਜਿਹੜੇ ਹੈ ਇਹਨਾਂ ਟੈਂਡਰਾਂ ਦੇ ਪੈਸੇ ਤੱਕ ਜਮ੍ਹਾਂ ਨਹੀਂ ਕਰਾਏ ਗਏ। ਜਿਹੜਾ ਟੈਂਡਰ ਹੈ ਉਹ ਵੀ ਟੈਂਡਰ ਹੈ ਉਹ ਵੀ ਪੁਖਤਾ ਨਹੀਂ ਚੱਲਿਆ। ਜਿਹੜੇ ਪ੍ਰਬੰਧ ਨੇ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਨੇ। ਮੈਂ ਇੱਕ ਵਾਅਦਾ ਕਰਦਾ Guruharsahai ਹਲਕਾ ਨਿਵਾਸੀਆਂ ਨੂੰ, ਇੱਕ ਵੀ ਰੁਪਏ ਦਾ ਇੱਕ ਵੀ ਰੁਪਏ ਦਾ ਮੈਂ ਹੇਰ ਫੇਰ ਹੋਣ ਨਹੀਂ ਦਿਆਂਗਾ Guruharsahai 'ਚ। ਇੱਕ ਗੱਲ ਯਾਦ ਰੱਖਣੀ ਸਾਰੇ, ਜਿਹੜੇ ਟੈਂਡਰਾਂ ਦੇ ਰਾਹੀਂ ਜਾਂ ਜਿਹੜੇ ਗਲਤ ਢੰਗ ਦੇ ਰਾਹੀਂ ਪੈਸਾ ਕਮਾਉਣ ਬਾਰੇ ਸੋਚਦੇ ਆ ਸੋਚਦੇ ਆ ਕਿ ਅਸੀਂ ਆਪਣਾ ਪੂਰਾ ਦਾ ਪੂਰਾ ਹੱਕ ਉੱਥੇ ਜਮਾ ਕੇ ਗੁਰੂ ਸਾਹਿਬ ਨੂੰ ਜਿਵੇਂ ਮਰਜ਼ੀ ਨਚਾਈ ਜਾਵਾਂਗੇ, ਮੈਂ ਇੱਦਾਂ ਨਾ ਬਰਦਾਸ਼ਤ ਕਰਾਂਗਾ ਤੇ ਨਾ ਇੱਦਾਂ ਹੋਣ ਦਿਆਂਗਾ। ਹੁਣ ਨਾਲ ਇਹ ਵੀ ਦੱਸਦਾ, ਜਿਹੜੇ ਜਗ੍ਹਾ ਨੂੰ ਜਿਹੜੀ ਨਗਰ ਨਿਗਮ ਦੀ ਨਗਰ ਕੌਂਸਲ ਦੀਆਂ ਅਲੱਗ-ਅਲੱਗ ਥਾਵਾਂ ਨੇ, ਇਹਨਾਂ ਦੇ ਉੱਪਰ ਕਬਜ਼ਾ ਕਰਨ ਵਾਸਤੇ ਕੁਝ MLA ਵਿਧਾਇਕ ਦੇ ਜਿਹੜੇ ਬੰਦੇ ਨਾਲ ਰਹਿੰਦੇ ਖੱਬੇ ਸੱਜੇ, ਮੈਂ ਉਹਨਾਂ ਦੇ ਨਾਮ ਵੀ ਜੇ ਕੋਈ ਪਰਸਨਲ ਮਿਲਣਾ ਚਾਹੁੰਦਾ ਹੈ ਤਾਂ ਨਾਮ ਵੀ ਉਹਨਾਂ ਨੂੰ ਸਾਰਿਆਂ ਦੇ ਮੈਂ ਤੁਹਾਨੂੰ ਦਿਆਂਗਾ। ਤਾਂ ਉਹਨਾਂ ਨੇ ਕੋਸ਼ਿਸ਼ਾਂ ਬੜੀਆਂ ਕੀਤੀਆਂ ਪਰ ਵਿਫਲ ਰਹੇ। ਉਹਦਾ ਕਾਰਨ ਸੀ ਦੀਪਕ ਸ਼ਰਮਾ। ਹਰ ਜਗ੍ਹਾ ਇਹਨਾਂ ਦੇ ਪਿੱਛੇ ਪਿਆ ਵੀ ਤੁਸੀਂ ਕਰਕੇ ਵਿਖਾਓ ਹੇਰਾ ਫੇਰੀਆਂ ਕਿਵੇਂ ਕਰੋਗੇ। ਹੁਣ ਸਭ ਤੋਂ ਵੱਡੀ ਜਿਹੜੀ ਇੱਕ ਗੱਲ ਹੈ ਕਿ ਜਿਹੜਾ ਮਾਡਰਨ ਸਕੂਲ ਵਾਲੀ ਜਗ੍ਹਾ ਹੈ, ਮੇਰੇ ਮਨ 'ਚ ਇੱਕ ਤਮੰਨਾ ਹੈ ਕਿ ਮੈਂ ਉੱਥੇ ਕਾਲਜ ਲੈ ਕੇ ਆਵਾਂ ਤਾਂ ਜੋ ਉੱਥੇ ਲੜਕੇ ਲੜਕੀਆਂ ਆਪਦੀਆਂ ਡਿਗਰੀਆਂ ਲੈ ਸਕਣ, ਚਾਹੇ ਬੈਚਲਰ ਡਿਗਰੀ ਹੈ, ਮਾਸਟਰ ਡਿਗਰੀ ਹੈ। ਪਰ ਉੱਥੇ ਵੀ ਇਹਨਾਂ ਦੀ ਕਰੂਰ ਦ੍ਰਿਸ਼ਟੀ ਜਿਹੜੀ ਪੈ ਚੁੱਕੀ ਹੈ। ਉਹ ਕਾਹਦੇ ਵਾਸਤੇ ਕਹਿੰਦੇ ਜੀ ਬਾਰ-ਬਾਰ ਦੁਕਾਨਾਂ ਕੱਟ ਦਿਆਂਗੇ, ਆਪਣੀ ਮਰਜ਼ੀ ਨਾਲ ਬੋਲੀ ਲਾਵਾਂਗੇ, ਬੋਲੀ ਲਾਵਾਂਗੇ ਪੰਜਾਹ, ਬੋਲੀ ਲਾਵਾਂਗੇ ਦਸ ਲੱਖ ਦੀ, ਵੀਹ ਲੱਖ ਦੀ, ਤੇ ਉੱਪਰੋਂ ਲਾਵਾਂਗੇ ਨੱਬੇ ਨੱਬੇ ਲੱਖ ਰੁਪਏ। ਬੜਾ ਹੇਰ ਫੇਰ ਜਿਹੜਾ ਇੱਥੇ ਚੱਲਣ ਜਾ ਰਿਹਾ। ਪਰ ਇਹ ਮੈਂ ਦੱਸ ਦੇਣਾ ਚਾਹੁੰਦਾ ਸਾਫ਼, ਹਰ ਕੰਮ ਦੇ ਵਿੱਚ ਮੈਂ ਅੱਗੇ ਆਉਂਗਾ, ਦੇਖਾਂਗਾ ਕਿ ਕਿਹੜਾ ਕੰਮ ਕਿਵੇਂ ਹੋ ਰਿਹਾ, ਕਿਉਂਕਿ Guruharsahai ਦੇ ਵਿੱਚ ਦੇਖੋ ਜੰਮਪਲ ਇੱਥੋਂ ਦਾ, ਲੋਕਾਂ ਦੇ ਹੱਥਾਂ 'ਚ ਮੈਂ ਖੇਡਿਆ ਇੱਥੇ, ਬਚਪਨ ਮੇਰਾ ਇੱਥੇ ਰਿਹਾ, ਪਰ ਮੈਂ ਕਿਸੇ ਤਰ੍ਹਾਂ ਲੋਕਾਂ ਦੇ ਨਾਲ ਨਾ ਇਨਸਾਫੀ ਨਹੀਂ ਹੋਣ ਦਿਆਂਗਾ। Guruharsahai ਦਾ ਪੈਸਾ Guruharsahai ਦੀ ਡਿਵੈਲਪਮੈਂਟ 'ਚ ਲੱਗੇਗਾ, Guruharsahai ਦੇ ਕੰਮਕਾਰਾਂ 'ਚ ਲੱਗੇਗਾ, ਚਾਹੇ ਸੀਵਰੇਜ ਦਾ ਕੰਮ ਹੈ, ਚਾਹੇ ਸਾਫ਼ ਸਫਾਈ ਦਾ ਕੰਮ ਹੈ, ਚਾਹੇ ਸਟਰੀਟ ਲਾਈਟਸ ਦਾ ਕੰਮ ਹੈ, ਚਾਹੇ ਰੋਡਸ ਦਾ ਕੰਮ ਹੈ। ਸਾਰਾ ਪੈਸਾ ਸੁਚੱਜੇ ਢੰਗ ਨਾਲ, ਸਹੀ ਢੰਗ ਨਾਲ ਲੱਗੇ। ਅੱਜ ਦੀ Live ਹੋਣ ਦਾ ਮੇਨ ਕਾਰਨ ਇਹ ਸੀ ਕਿ ਤੁਹਾਡੇ ਤੱਕ ਉਹ ਸੱਚਾਈ ਨੂੰ ਪੇਸ਼ ਕੀਤਾ ਜਾ ਸਕੇ, ਸਮਝਾਇਆ ਜਾ ਸਕੇ ਕਿ ਦੇਖੋ ਹੁਣ ਇਹ ਕਹਿੰਦੇ ਨੇ ਵੀ ਹੁਣ ਅਸੀਂ ਟੈਂਡਰ ਪਾਵਾਂਗੇ, ਤਾਂ ਫਿਰ ਜਿਹੜਾ ਛੇ ਮਹੀਨੇ ਦਾ ਪੈਸਾ ਹੈ ਉਹ ਕਿੱਧਰ ਗਿਆ? ਜ਼ਿਆਦਾ ਨਹੀਂ ਪੈਸਾ ਬਣਦਾ, ਤਕਰੀਬਨ ਕਰੀਬਨ ਮੇਰੇ ਹਿਸਾਬ ਨਾਲ ਤਿੰਨ ਚਾਰ ਲੱਖ ਰੁਪਏ ਬਣਦਾ ਹੈ। ਥੋੜੀ ਅਮਾਉਂਟ ਨਹੀਂ ਹੁੰਦੀ, ਛੋਟੀ ਅਮਾਉਂਟ ਨਹੀਂ ਹੁੰਦੀ। ਇਹ ਵੀ ਜਲਦ ਖੁਲਾਸੇ ਕਰਾਂਗੇ। ਔਰ ਨਾਲ ਮੈਂ ਵਾਰਨਿੰਗ ਦੇ ਦੇਣਾ ਚਾਹੁੰਦਾ, ਆਵਾਸ ਯੋਜਨਾ ਦੇ ਤਹਿਤ Guruharsahai ਸ਼ਹਿਰ 'ਚ ਜਿਹੜੇ ਮਕਾਨ ਅਲਾਟ ਹੋ ਰਹੇ ਹੈ, ਮਕਾਨ ਮਿਲ ਰਹੇ ਹੈ, ਜਿਹੜੇ ਲੋਕਾਂ 'ਚ ਡਾਇਰੈਕਟਲੀ ਪੈਸੇ ਜਾ ਰਹੇ ਹੈ, ਉਹਨਾਂ ਨਾਲ ਵੀ ਕਿਸੇ ਨਾ ਕਿਤੇ ਸੌਦਾ ਮੁਕਾਇਆ ਜਾ ਰਿਹਾ ਕਿ ਪੰਜ ਹਜ਼ਾਰ ਰੁਪਏ, ਦਸ ਹਜ਼ਾਰ ਰੁਪਏ, ਵੀਹ ਹਜ਼ਾਰ ਰੁਪਏ ਸਾਨੂੰ ਜਿਹੜਾ ਦੇ ਜਾ ਰਹੇ, ਫਿਰ ਤੁਹਾਡੇ ਕੰਮ ਹੋਣਗੇ, ਜਾਂ ਜਾਣ ਬੁੱਝ ਕੇ ਉਹਨਾਂ ਨੂੰ ਖਰਾਬ ਕਰ ਰਹੇ ਹੈ। ਆਹ ਕਾਗਜ਼ ਰਹਿ ਗਿਆ, ਆਹ ਰਹਿ ਗਿਆ, ਆਹ ਰਹਿ ਗਿਆ, ਇਹ ਰਹਿ ਗਿਆ। ਤਾਂ ਜਿੱਥੋਂ ਜਿੱਥੋਂ ਤੱਕ ਸਾਡੇ ਕੋਲ ਖਬਰ ਆ ਰਹੀ ਹੈ, ਜਿੱਥੋਂ ਤੱਕ ਸਾਡੇ ਕੋਲ ਕੋਈ ਨਾ ਕੋਈ ਮਾਧਿਅਮ ਰਾਹੀਂ ਸਾਡੇ ਤੱਕ ਗੱਲ ਪਹੁੰਚ ਰਹੀ ਹੈ, ਅਸੀਂ ਉਹਨਾਂ ਨੂੰ ਪੂਰੀ ਤਰ੍ਹਾਂ ਠੱਲ ਪਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਹ ਵੀ ਨਾਲ ਤੁਹਾਨੂੰ ਇੱਕ ਗੱਲ ਦੱਸ ਦੇਣਾ ਚਾਹੁੰਦਾ ਕਿ ਪਿੱਛੇ ਕੁਝ ਮਹੀਨੇ ਪਹਿਲਾਂ ਜਿਹੜੇ ਰੇਲ ਹੈਡ ਦੇ ਟੈਂਡਰ ਨੇ, ਉਹਨਾਂ ਟੈਂਡਰਾਂ ਦੇ ਵਿੱਚ ਵੱਡੇ ਖੁਲਾਸੇ ਹੋਏ। ਰਾਤ ਰਾਤ ਨੂੰ ਰਾਤ ਵੇਲੇ ਤਕਰੀਬਨ ਬਾਰਾਂ ਤੋਂ ਇੱਕ ਵਜੇ ਮੈਨੂੰ ਕਈ ਪੱਤਰਕਾਰ ਵੀਰਾਂ ਦੇ ਫੋਨ ਵੀ ਆਏ ਨੇ ਕਿ ਸ਼ਰਮਾ ਜੀ, ਮੌਕੇ ਤੇ ਪਹੁੰਚੋ, ਟਰੱਕ ਦਾ ਟਰੱਕ ਗਾਇਬ ਹੋ ਰਿਹਾ। ਤਿੰਨ ਚਾਰ ਜਿਹੜੇ ਟਰੱਕ ਗਾਇਬ ਹੋਏ ਆ, ਉਹਨਾਂ ਦੇ ਵੀ ਖੁਲਾਸੇ ਅਸੀਂ ਕਰਾਂਗੇ, ਸਾਰੇ ਸਬੂਤ ਅਸੀਂ ਨਾਲ ਲੈ ਕੇ ਚੱਲਾਂਗੇ, Video ਤੁਹਾਡੇ ਤੱਕ ਜਨਤਕ ਕਰਾਂਗੇ। ਆ ਇਹ ਗੱਲ ਮੈਂ ਬਾਰ-ਬਾਰ ਦੱਸ ਦੇਣਾ ਚਾਹੁੰਦਾ ਕਿ ਗੁਰੂ ਸਾਹਿਬ, ਤੁਸੀਂ ਐਦਾਂ ਨਾ ਸਮਝੋ ਗੁਰੂ ਸਾਹਿਬ ਨੂੰ ਕਿ ਗੁਰੂ ਸਾਹਿਬ ਕੋਈ ਲਵਾਰਿਸ ਹੈ। ਤੁਸੀਂ ਸਮਝਿਆ ਹੋਇਆ ਕਿ ਲਵਾਰਿਸ ਹੈ, ਕਿਸੇ ਨੇ ਕੁਝ ਬੋਲਣਾ ਨਹੀਂ, ਹੇਰਾ ਫੇਰੀਆਂ ਚੋਰੀਆਂ ਕਰੀ ਜਾਵਾਂਗੇ ਤਾਂ ਇਹਨਾਂ ਨੂੰ ਕੁਝ ਪਤਾ ਨਹੀਂ ਲੱਗਣਾ। ਮੈਂ ਦੀਪਕ ਸ਼ਰਮਾ ਹਲੇ ਜਿਉਂਦਾ, ਹਰ ਇੱਕ ਚੀਜ਼ ਦੇ ਖੁਲਾਸੇ ਕਰਾਂਗਾ, ਤੁਹਾਨੂੰ ਇੱਕ ਪੈਸਾ ਵੀ ਖਾਣ ਨਹੀਂ ਦਿਆਂਗਾ ਗੁਰੂ ਸਾਹਿਬ, ਗੱਲ ਯਾਦ ਰੱਖਿਓ। ਹਾਂ, ਇੱਕ ਹਾਸੋਹੀਣ ਗੱਲ ਹੋਰ ਦੱਸ ਦੇਣਾ ਚਾਹੁੰਦਾ ਕਿ ਚਾਲੀ ਸਰਪੰਚਾਂ ਦੇ, ਜਿਹੜੇ ਚਾਲੀ ਕਹਿੰਦੇ ਸੀ ਅਸੀਂ ਸਰਪੰਚ ਬਣਾਵਾਂਗੇ, ਉਹਨਾਂ ਦੇ ਲਿਖਤੀ ਦੇ ਰੂਪ ਦੇ ਵਿੱਚ ਮੇਰੇ ਕੋਲ ਐਫੀਡੇਵਿਟ ਆਏ ਸੀ। ਉਹ ਅੱਜ ਵੀ ਮੇਰੇ ਕੋਲ ਉਹਦੀਆਂ ਕਾਪੀਆਂ ਹੈਗੀਆਂ, ਜਿਨ੍ਹਾਂ ਤੋਂ ਪੈਸੇ ਲਏ। ਕਿਸੇ ਤੋਂ ਦਸ ਲੱਖ ਲਿਆ, ਕਿਸੇ ਤੋਂ ਬਾਰਾਂ ਲੱਖ ਲਿਆ, ਕਿਸੇ ਤੋਂ ਪੰਦਰਾਂ ਲੱਖ ਲਿਆ, ਕਿਸੇ ਤੋਂ ਸਤਾਰਾਂ ਲੱਖ ਲਿਆ। ਇਹ ਕਿੰਨੇ ਲਿਆ, ਕਿਵੇਂ ਲਿਆ, ਇਹ ਸਾਰਾ ਜੱਗ ਜ਼ਾਹਰ ਹੈ, ਸਾਰੇ ਕੋਈ ਜਾਣਦੇ ਹੈ। ਅੱਜ ਮੈਂ ਨਾਮ ਲੈਣਾ ਨਹੀਂ ਚਾਹੁੰਦਾ, ਆਪਦੀ ਜ਼ੁਬਾਨ ਖਰਾਬ ਨਹੀਂ ਕਰਨਾ ਚਾਹੁੰਦਾ। ਗੱਲ ਇਹ ਹੈ ਕਿ ਉਹਨਾਂ ਨੂੰ ਹੁਣ ਲਾਲਚ ਕੀ ਦਿੱਤਾ ਜਾ ਰਿਹਾ ਹੈ? ਕਿਸੇ ਨੂੰ ਤਾਂ ਦੋ ਦੋ ਲੱਖ ਦੇ ਕੇ ਉਹਨਾਂ ਨੂੰ ਸ਼ਾਂਤ ਕਰਾਤਾ ਗਿਆ ਤੇ ਕਈਆਂ ਨੂੰ ਕਹਿੰਦੇ ਆ ਵੀ ਤੁਹਾਨੂੰ ਚੇਅਰਮੈਨ ਲਾ ਦਿਆਂਗੇ। ਮੈਂ ਗੱਲ ਕਰਾਂ ਤਾਂ ਪਿਛਲੇ ਦੋ ਮਹੀਨੇ ਪਹਿਲਾਂ ਇੱਕ ਜਿਹੜਾ ਬੈਂਕ ਹੈ ਇੱਥੇ, ਕੋਆਪਰੇਟਿਵ ਚਾਹੇ ਸੁਸਾਇਟੀਆਂ ਨੇ ਚਾਹੇ ਬੈਂਕ ਨੇ, ਉਹਨਾਂ ਦੇ ਵਿੱਚ ਦੋ ਮਹੀਨੇ ਪਹਿਲਾਂ ਇੱਕ ਇਹਨਾਂ ਨੇ ਚੇਅਰਮੈਨ ਲਾਇਆ। ਉਹ ਚੇਅਰਮੈਨ ਦਾ ਮੈਂ ਨਾਮ ਲੈਣਾ ਨਹੀਂ ਚਾਹੁੰਦਾ, ਹਲਕਾ ਗੁਰੂ ਸਾਹਿਬ ਸਾਰਾ ਜਾਣਦਾ ਹੈ। ਮੈਂ ਬਾਕੀਆਂ ਨੂੰ ਇਹ ਗੱਲ ਕਹਿਣਾ ਚਾਹੁੰਦਾ, ਤੁਹਾਨੂੰ ਇਹ ਲਾਰੇ ਲੱਪੇ ਲੱਪੇ ਚ ਲੱਗੇ ਹੋਏ ਲਾਉਣ, ਤੁਸੀਂ ਸਾਰੇ ਮੇਰੇ ਨਾਲ ਖੜੋ, ਤੁਹਾਨੂੰ ਇੱਕ ਇੱਕ ਪੈਸਾ ਮੈਂ ਵਾਪਸ ਕਰਾ ਕੇ ਦਿਖਾਉ ਕਿਵੇਂ ਕਰਦੇ। ਹੁਣ ਗੱਲ ਇਹ ਹੈ, ਸਾਰਿਆਂ ਨੂੰ ਇੱਕੋ ਲਾਰਾ ਵੀ ਕਿੰਨੇ ਕੁ ਚੇਅਰਮੈਨ ਤੁਸੀਂ ਲਾ ਦਿਓਗੇ? ਜਿਹੜੇ ਪੈਸੇ ਲਏ ਆ ਤੁਸੀਂ, ਕਿ ਪੈਸੇ ਪੈਸੇ ਨਹੀਂ ਵਾਪਸ ਕਰਨੇ, ਨਾ ਹੀ ਪੈਸੇ ਮੇਰੇ ਤੋਂ ਵਾਪਸ ਹੋਣੇ ਆ। ਹਾਂ, ਜਿਹੜੀਆਂ ਚੀਜ਼ਾਂ ਪਈਆਂ ਉੱਥੇ ਤੁਹਾਡੀ ਐਡਜਸਟਮੈਂਟ ਅਸੀਂ ਕਰਾ ਦਿਆਂਗੇ। ਇਹ ਲਾਰੇ ਹੁਣ ਲਾਉਣ ਲੱਗੇ ਹੋਏ ਆ। ਮੈਂ ਸਾਰੇ ਵੀਰ ਭੈਣ ਭਰਾਵਾਂ ਨੂੰ ਬੇਨਤੀ ਕਰਦਾ, ਕਿਸੇ ਨੂੰ ਇੱਕ ਰੁਪਇਆ ਵੀ ਕਿਸੇ ਨੂੰ ਦੇਣ ਦੀ ਲੋੜ ਨਹੀਂ। ਪ੍ਰਸ਼ਾਸਨ ਤੁਹਾਡੇ ਨਾਲ ਖੜਾ ਹੈ, ਸਰਕਾਰ ਤੁਹਾਡੇ ਨਾਲ ਖੜੀ ਹੈ, ਪਾਰਟੀ ਤੁਹਾਡੇ ਨਾਲ ਖੜੀ ਹੈ। ਹਰ ਕੰਮ ਫ੍ਰੀ ਦੇ ਵਿੱਚ ਹੁੰਦਾ ਹੈ, ਚਾਹੇ ਕਿਸੇ ਦੀ ਬਦਲੀਆਂ ਦਾ ਕੰਮ ਹੋਵੇ, ਚਾਹੇ ਕਿਸੇ ਦਾ ਕੋਈ ਕਾਨੂੰਨੀ ਕੰਮ ਹੋਵੇ, ਚਾਹੇ ਕਿਸੇ ਦਾ ਕੋਈ ਪ੍ਰਸ਼ਾਸਨਿਕ ਕੰਮ ਹੋਵੇ, ਚਾਹੇ ਕਿਸੇ ਦੇ ਕੋਈ ਰਜਿਸਟਰੀਆਂ ਹੋਣ, ਚਾਹੇ ਕਿਸੇ ਦਾ ਕੋਈ ਇੰਤਕਾਲ ਹੋਵੇ, ਕਿਤੇ ਵੀ ਇੱਕ ਰੁਪਈਆ ਨਹੀਂ ਲੱਗਦਾ। ਜੇ ਤੁਹਾਡੇ ਤੋਂ ਆਵਾਸ ਯੋਜਨਾ ਦੀ ਤਹਿਤ ਹੋਵੇ ਕੋਈ ਪੈਸਾ ਲੈਂਦਾ ਤਾਂ ਮੇਰੇ ਨਾਲ ਸੰਪਰਕ ਕਰੋ। ਜਿਹੜੀਆਂ ਫਲੱਸ਼ਾਂ ਦੇ ਪੈਸੇ ਆ ਰਹੇ ਆ ਤੁਹਾਨੂੰ, ਉਹਦੇ 'ਚ ਕੋਈ ਹਿੱਸਾ ਮੰਗਦਾ ਹੈ, ਸਾਡੇ ਨਾਲ ਸੰਪਰਕ ਕਰੋ। ਪਿੰਡਾਂ ਦੇ ਵਿੱਚ ਤੁਹਾਨੂੰ ਚਾਹੇ ਮੌਕੇ ਦੇ ਕੋਈ ਸਰਪੰਚ ਨੇ, ਚਾਹੇ ਮੈਂਬਰ ਨੇ, ਚਾਹੇ ਕੋਈ ਵੀ ਵਰਕਰ ਹੈ, ਚਾਹੇ ਕਿਸੇ ਪਾਰਟੀ ਦਾ ਹੋਵੇ, ਅਗਰ ਤੁਹਾਡੇ ਤੋਂ ਪੈਸੇ ਦੀ ਡਿਮਾਂਡ ਕਰਦਾ ਹੈ, ਅਗਰ ਕਹਿੰਦਾ ਹੈ ਵੀ ਆਹ ਦੋਗੇ ਤਾਂ ਤੁਹਾਡਾ ਕੰਮ ਹੋਊਗਾ, ਮੇਰੇ ਨਾਲ ਡਾਇਰੈਕਟਲੀ ਤੁਸੀਂ ਸੰਪਰਕ ਕਰ ਸਕਦੇ ਹੋ। ਕਿਸੇ ਨੂੰ ਵੀ ਇੱਕ ਰੁਪਈਆ ਦੇਣ ਦੀ ਜ਼ਰੂਰਤ ਨਹੀਂ ਹੈ। ਹੁਣ ਹਲਕੇ ਦਾ ਪੈਸਾ ਹਲਕੇ ਵਿੱਚ ਲੱਗੇਗਾ। ਹਲਕੇ ਦਾ ਇੱਕ ਇੱਕ ਪੈਸੇ ਦਾ ਹਿਸਾਬ ਲੈਣ ਵਾਸਤੇ ਮੈਂ ਹਮੇਸ਼ਾ ਤਿਆਰ ਰਹਾਂਗਾ। ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਕਰਦਾ, ਹਾਲੇ ਤਾਂ ਇੱਕ ਛੋਟੀ ਜਿਹੀ ਗੱਲ ਸਾਹਮਣੇ ਆਈ ਹੈ ਕਿ ਟੈਂਡਰਾਂ ਦੇ ਵਿੱਚ ਘੁਟਾਲਾ ਹੋਇਆ ਹੈ।
ਸ਼ਰਮਾ ਜੀ, ਜਿਹੜੇ ਗੈਰ ਵਸੂਲੀ ਕੀਤੀ ਗਈ ਹੈ ਬੱਸ ਅੱਡੇ ਦੀ, ਕਿ ਉਹਨਾਂ ਖਿਲਾਫ ਕਾਰਵਾਈ ਕਰਵਾਓਗੇ?
ਇਹ ਉਹਨੂੰ ਮੈਂ ਕਿਹਾ ਕਿ ਜਿਹੜੀ ਵੀ ਕੋਈ ਗੈਰ ਕਾਨੂੰਨੀ ਢੰਗ ਦੇ ਨਾਲ ਵਸੂਲੀ ਹੋਈ ਹੈ, ਮੈਂ ਰੋਜ਼ ਦਾ ਹਿਸਾਬ ਕਿਤਾਬ ਵੀ ਲਾ ਕੇ ਚੱਲੀ, ਤਕਰੀਬਨ ਪੰਜ ਤੋਂ ਸੱਤ ਲੱਖ ਰੁਪਏ ਦਾ ਜਿਹੜਾ ਘੁਟਾਲਾ ਹੋਇਆ, ਕਹਿੰਦਾ ਇੱਕ ਇੱਕ ਪੈਸੇ ਦਾ ਹਿਸਾਬ ਈਓ ਸਾਹਿਬ ਕਰਕੇ ਦੇਣਗੇ। ਉਹਨਾਂ ਨੂੰ ਕਹਿਤਾ ਕਿ ਟੈਂਡਰ ਤੁਸੀਂ ਆਉਂਦੇ ਟੈਂਡਰ ਪਾਓ, ਦੋ ਤਿੰਨ ਦਿਨਾਂ 'ਚ ਜੇਕਰ ਟੈਂਡਰ ਨਹੀਂ ਪਾਉਂਦੇ ਤਾਂ ਜੋ ਮੈਨੂੰ ਕਰਨਾ ਪਿਆ ਮੈਂ ਆਪਦਾ ਕਰਾਂਗਾ।
ਈਓ ਦੀ ਗੱਲਬਾਤ ਵਿੱਚੋਂ ਤਾਂ ਇਹ ਨਜ਼ਰ ਆ ਰਿਹਾ ਹੈ ਕਿ ਉਸ ਪਾਸੇ ਕੋਈ ਗੌਰ ਨਹੀਂ ਕੀਤਾ ਗਿਆ।
ਉਹ ਈਓ
ਕਿ ਜੇ ਗੌਰ ਨਾ ਕੀਤਾ ਗਿਆ, ਤੁਸੀਂ ਕਾਰਵਾਈ ਕਰਵਾਓਗੇ ਗੈਰ ਵਸੂਲੀ ਵਾਲਿਆਂ ਖਿਲਾਫ?
ਈਓ ਨੂੰ ਮੈਂ ਜਿਵੇਂ ਬਿਲਕੁਲ ਕਰਾਵਾਂਗਾ, ਜਿੰਨਾ ਪੈਸਾ Guruharsahai ਦੇ ਬੱਸ ਸਟੈਂਡ ਦਾ ਉਰਾ ਪਰਾਂ ਹੋਇਆ, ਮੈਂ ਇੱਕ ਇੱਕ ਪੈਸਾ ਲਿਆ ਕੇ ਤੁਹਾਡੇ ਨਗਰ ਕੌਂਸਲ 'ਚ ਲਿਆਉਂਗਾ, ਇੱਕ ਇੱਕ ਪੈਸਾ ਲਾਉਂਗਾ, ਇੱਕ ਇੱਕ ਪੈਸੇ ਦਾ ਹਿਸਾਬ ਲਾਉਂਗਾ। ਜੇ ਪੈਸਾ ਨਾ ਆਇਆ ਤਾਂ ਇਹਨਾਂ ਸਾਰਿਆਂ ਤੇ ਕਾਨੂੰਨੀ ਜਿਹੜਾ ਵੀ ਐਕਸ਼ਨ ਬਣਦਾ ਉਹ ਲਿਆ ਜਾਏਗਾ। ਔਰ ਬਾਕੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਚਾਹੇ ਕਿਸੇ ਨੇ ਕੋਈ ਆਪਣਾ ਲੇਬਰ ਹੈੱਡ ਦਾ ਪਾਉਣਾ ਹੈ, ਕਾਟਰੀ ਦਾ ਪਾਉਣਾ ਹੈ, ਸਾਰਿਆਂ ਨੂੰ ਖੁੱਲ੍ਹਾ ਸੱਦਾ ਹੈ। ਤੁਸੀਂ ਆਪਦੇ ਟੈਂਡਰ ਪਾਓ, ਇਮਾਨਦਾਰੀ ਨਾਲ ਟੈਂਡਰ ਪਾਓ ਕਿ ਤਾਂ ਜੋ ਸਾਰਿਆਂ ਦਾ ਸਹੀ ਢੰਗ ਦੇ ਨਾਲ ਲੈਣ ਦੇਣ ਕਲੀਅਰ ਹੋ ਸਕੇ। ਇੰਨੀਆਂ ਹੀ ਬੇਨਤੀਆਂ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।